ਲਾਫੀ ਤੋਂ ਅਨੁਕੈ ਉੱਥੇ ਆ ਰਹੇ ਆ ਅਸੀਂ ਜੀ ਘੰਟਾ ਬੈਠੇ ਆ ਰਹੇ ਆ ਅਸੀਂ ਇੱਕ ਘੰਟਾ ਬੈਠੇ ਰਹੇ ਜੀ ਪਿੱਛੇ ਜਿਦੇ ਕੋਈ ਗੱਲ ਕਲੀਅਰ ਨਹੀਂ ਹੋ ਜੀ ਫਿਰ ਉਹ ਚਲਾ ਵੀ ਨਹੀਂ ਦੇ ਸਕਦੇ ਫਿਰ ਇਹ ਜਦੋਂ ਆਪਣੀ ਗੱਲ ਹੀ ਨਹੀਂ ਕੋਈ ਕਲੀਅਰ ਹੋਵੇ ਫਿਰ ਉਹ ਚਲਾ ਵੀ ਨਹੀਂ ਸਕਦੇ ਫਿਰ ਇਹ ਕਹਿੰਦੇ ਫਿਲਮ ਕਿਵੇਂ ਚਲਾਈ ਜਿਹੜਾ ਲੀਗਲੀ ਹੈਗਾ ਯਾਰ ਉਹਨੂੰ ਆਪਾਂ ਡਾਕਟਰ ਤੇ ਲੀਗਲੀ ਇਹਨਾਂ ਤੇ ਵੀ ਕਰੋ ਨਾ ਵੀ ਇਹਨਾਂ ਨੇ ਫਿਲਮ ਚਲਾਈ ਕਿਉਂ ਤੁਸੀਂ ਕੰਪਲੇਂਟ ਦੇ ਰਹੇ ਉਹਦੇ ਉੱਤੇ ਜੋ ਲੀਗਲ ਮਾਹੌਲ ਹੈ ਪੇਜ ਕੇ ਪਿੱਛੇ ਫਿਲਮ ਚਲਵਾਤੀ ਪੇਜ ਕੇ ਕਿਉਂ ਪਿੱਛੇ ਫਿਲਮ ਚਲਾਉਣੀ ਮੈਂ ਇਹ ਦੱਸ ਕੋਈ ਉਹ ਥੋੜੀ ਜਿਆਦਾ ਤੁਹਾਨੂੰ ਭੇਜ ਕੇ ਖਾਲੀ

नीर

ਇਹਨੇ ਬੰਦੇ ਭਜਾਏ ਆ ਫਟਾਫਟ ਬੋਰਡ ਚੱਕਿਆ ਸਾਡੇ ਗਿਆ ਤੇ ਸੋਣੋ ਸੋਣੋ ਕਿਰਨ ਚੱਲਦੀ ਹੈ ਮੇਰੇ ਬੰਨੀਆ ਤੇ ਆ ਜਾ ਕਿਹੜਾ ਤੁਸੀਂ ਜਾਣਾ ਮੇਰੀ ਲਗਭੇ ਨਹੀਂ ਨਹੀਂ ਸਾਡੀ ਇੱਕ ਬੇਨਤੀ ਸੁਣੋ ਅਸੀਂ ਰਾਤ ਤੁਹਾਡੇ ਵਿਸ਼ਵਾਸ ਤੇ ਤੁਹਾਡੀ ਜਵਾਨ ਤੇ ਅਸੀਂ ਇੱਕ ਵੀ ਨਹੀਂ ਸਾਡੀ ਸੁਣੋ ਤੁਸੀਂ ਕੋਈ ਉਚਨੀ ਚ ਨਹੀਂ ਗੱਲ ਇਹ ਹੈ ਕਿ ਤੁਸੀਂ ਆਪ ਬਾਹਰ ਬੰਦ ਕਰਾ ਲਓ ਅਸੀਂ ਕੁਝ ਨਹੀਂ ਕਹਿੰਦੇ ਜਾ ਸਾਡੇ ਬਿਲਕੁਲ ਬੰਦ ਪਈ ਹੈ ਫਿਲਮ ਚੱਲਦੀ ਸੀ ਇਹਨੇ ਬੰਦੇ ਭਜਾਏ ਆ ਫਟਾਫਟ ਬੋਰਡ ਚੱਕਿਆ ਸਾਡੇ ਗਿਆ ਤੇ ਸੁਣੋ ਸੁਣੋ ਕਰਮ ਚੱਲਦੇ ਇੱਕ ਮਿੰਟ ਵੇਟ ਕਰ ਲੋ ਮੇਰੇ ਬੰਨੀਆਂ ਤੇ ਬੱਟੇ ਆ ਬੋਰਡ ਵੀ ਲਾ ਕੇ ਆ ਬੋਰਡ ਤੁਹਾਡੇ ਸਾਹਮਣੇ ਉਹ ਯਾਰ ਝੂਠ ਬੋਲੀ ਜਾਂਦੇ ਆ ਦਸਤਾਰਾ ਮੰਨ ਕੇ ਇਹ ਵੀ ਜੀ ਕਾਲ ਜੀ ਬਸ ਰੌਜ ਹੋ ਗਿਆ ਪਹਿਲਾ ਦਾ ਸ਼ੁਗਨਾਬ ਪ੍ਰਦੀਪ ਸਿੰਘ ਜੀ ਜੀ ਕਿੱਥੇ ਆਏ ਹੋ ਕੀ ਚੱਕਰ ਹੈ ਸਰ ਇਹ ਬੇਬੋਲ ਆ ਜੀ ਇੱਥੇ ਅਕਾਲ ਫਿਲਮ ਜਿਹੜੀ ਬਣਾਈ ਗਈ ਹੈ ਕਿ ਜਿਹੜੀ ਸੇਖਰ ਬੈਤਾ ਦੇ ਬਿਲਕੁਲ ਹੀ ਅਨਕੂਲ ਨਹੀਂ ਹੈ ਕਿਉਂਕਿ ਸਿੱਖੀ ਦੇ ਵਿੱਚ ਕਿਸੇ ਵੀ کردار ਨੂੰ ਨਿਭਾਇਆ ਨਹੀਂ ਜਾ ਸਕਦਾ ਦ੍ਰਿਸ਼ ਨਹੀਂ ਬਣਾਇਆ ਜਾ ਸਕਦਾ ਕੋਈ ਫਿਲਮ ਨਹੀਂ ਬਣਾਈ ਜਾ ਸਕਦੀ ਸਿੱਖਾਂ ਦੇ کردار ਦੇ ਉੱਤੇ ਕੋਈ ਵੀ ਇਤਿਹਾਸ ਦੇ ਉੱਤੇ ਫਿਲਮ ਨਹੀਂ ਬਣ ਸਕਦੀ ਇਹਦੇ ਵਿੱਚ ਜੋ ਇਹਦੇ ਵਿੱਚ ਕਿਰਦਾਰ ਨੇ ਉਹਨਾਂ ਨੇ ਸਾਰਾ ਕੁਝ ਬਾਣਾ ਵੀ ਧਾਰਨ ਕੀਤਾ ਕਕਾਰ ਵੀ ਧਾਰਨ ਕੀਤੇ ਉਹ ਸਾਰਾ ਕੁਝ ਧਾਰਨ ਕਰਕੇ ਉਹਨਾਂ ਨੇ ਰਵੈਤਾਂ ਨੂੰ ਇੱਕ ਸੱਟ ਮਾਰੀ ਆ ਜਿਹੜੇ ਸਿੱਖ ਭਾਵਨਾ ਨੂੰ ਉਹਨੂੰ ਠੇਸ ਪਹਾਈ ਆ ਜੀ ਹਾਂ ਸਰ ਅੰਦਰ ਫਿਲਮ ਚੱਲਦੀ ਸੀਗੀ ਜਦੋਂ ਅਸੀਂ ਗਏ ਆ ਜੀ ਉਦੋਂ ਬੈਨਰ ਜਾ ਕੇ ਉਹ ਭੱਜੇ ਨੇ ਤੇ ਅੰਦਰ ਫਿਲਮ ਚੱਲ ਰਹੀ ਸੀ ਪ੍ਰਸ਼ਾਸਨ ਨੇ ਸਾਨੂੰ ਧੋਖੇ ਚ ਰੱਖਿਆ ਇਹ ਸਾਨੂੰ 2 ਦਿਨ ਦੇ ਕਹਿ ਰਿਹਾ ਕਿ ਫਿਲਮ ਬੰਦ ਆ ਬੰਦ ਆ ਸਵੇਰ ਦੇ ਸਾਨੂੰ ਇਹਨਾਂ ਨੇ ਇੱਕ ਸਾਈਡ ਤੇ ਬਿਠਾਇਆ ਹੋਇਆ ਕਿ ਤੁਸੀਂ ਸਾਨੂੰ ਲੈ ਕੇ ਦੇ ਦਿਓ ਫਿਲਮ ਬੰਦ ਆ ਉਧਰ ਸਾਨੂੰ ਭੇਜ ਕੇ ਇਹਨਾਂ ਨੇ ਪਿੱਛੇ ਪੁਲਿਸ ਲਾ ਕੇ ਦੇਖੋ ਕਿੰਨੀ ਪੁਲਿਸ ਖੜੀ ਆ ਅੰਦਰ ਫਿਲਮ ਚਲਵਾਤੀ ਇਹ ਸਾਰੇ ਪਹਿਲਾਂ ਸੈਂਸਰ ਬੋਰਡ ਹੋ ਲੋ ਇਹਦੇ ਵਿੱਚ ਵੀ ਰ ਸੈਂਸਰ ਦਾ ਕੋਈ ਰੋਲ ਨਹੀਂ ਹੈ ਸੈਂਸਰ ਦਾ A ਗ੍ਰੇਡ ਫਿਲਮਾਂ ਵੀ ਪਾਸ ਕਰਦਾ ਜਿਹਦੇ ਵਿੱਚ ਬਹੁਤ ਅਡਲਟ ਸੀਨ ਹੁੰਦੇ ਫਿਰ ਉਹ ਸੈਂਸਰ ਤਾਂ ਉਹ ਵੀ ਪਾਸ ਕਰਦਾ ਇਹ ਇੱਕ ਧਰਮ ਨਾਲ ਜੁ ਠੀਕ ਹੈ ਜੀ ਤੁਹਾਡਾ ਪ੍ਰਟੈਸਟ ਜਾਰੀ ਰਹੇਗਾ ਬਿਲਕੁਲ ਜੀ ਅਸੀਂ ਫਿਲਮ ਨਹੀਂ ਚੱਲਣ ਦੇਣੀ ਲੁਧਿਆਣੇ ਦੇ ਵਿੱਚ ਅਸੀਂ ਫਿਲਮ ਪੂਰੇ ਪੰਜਾਬ ਦੇ ਵਿੱਚ ਇਹਦਾ ਪ੍ਰੋਟੈਸਟ ਹੋ ਰਿਹਾ ਬੰਦ ਕਰਾ ਰਹੇ ਹਾਂ ਇੱਥੇ ਵੀ ਅਸੀਂ ਫਿਲਮਾਂ ਚੱਲਣ ਨਹੀਂ ਦੇਣੀ ਜੀ ਸਰ ਜਥੇਬੰਦੀ ਕਿਹੜੀ ਕਿਹੜੀ ਹੈ ਤੁਹਾਡੇ ਨਾਲ ਸਾਰੀਆਂ ਸਿੱਖ ਜਥੇਬੰਦੀਆਂ ਦੇ ਵਿਰੋਧ ਦੇ ਵਿੱਚ ਨੇ ਕੁਛਕ ਰੀਲਾਂ ਵਾਲੇ ਬੀਬੀਆਂ ਭੈਣਾਂ ਭਰਾ ਰੀਲਾਂ ਵਾਲੇ ਜਿਨ੍ਹਾਂ ਨੂੰ ਕੁਛਕ ਮਾਇਆ ਦੇ ਕੇ ਉਹਨਾਂ ਨੇ ਰਾਤ ਸਿਨਮਿਆਂ ਦੇ ਵਿੱਚ ਬਿਠਾ ਕੇ ਜਕਾਰੇ ਛਡਵਾ ਕੇ ਉਹ ਸਾਰੇ ਲੋਕਾਂ ਨੂੰ ਵੀਡੀਓ ਦਿਖਾ ਰਹੇ ਨੇ ਕਿ ਆਹ ਦੇਖੋ ਜੀ ਇਹਨਾਂ ਦੇ ਹੱਕ ਦੇ ਵਿੱਚ ਨੇ ਉਹਦੇ ਵਿੱਚ ਤਿੰਨ ਤਰ੍ਹਾਂ ਦੇ ਬੰਦੇ ਨੇ ਇੱਕ ਬੰਦੇ ਨੇ ਜਿਹੜ ਇੱਕ ਬੰਦੇ ਨੇ ਜਿਹੜੇ ਰੀਲਾਂ ਤੇ ਵਿਊ ਵਾਲੇ ਨੇ ਇੱਕ ਬੰਦੇ ਕੁਝ ਭਾਵਨਾ ਵਾਲੇ ਨੇ ਹੋ ਸਕਦਾ ਉਹਨਾਂ ਨੂੰ ਇਹਦੇ ਬਾਰੇ ਸਮਝ ਨਾ ਹੋਵੇ ਉਹ ਤਾਂ ਚਲੇ ਗਏ ਹੁਣ ਠੀਕ ਹੈ ਜੀ ਉਹ ਰੀਲਾਂ ਵਾਲੇ ਬੀਬੀਆਂ ਭੈਣਾਂ ਤੋਂ ਇਹਨਾਂ ਨੇ ਵੀਡੀਓ ਪਵਾ ਪਵਾ ਕੇ ਕਿ ਅਖੇ ਜੀ ਇਹ ਫਿਲਮ ਦੇ ਵਿੱਚ ਆਇਆ ਜੀ ਆਏ ਆ ਜਿਹੜੀਆਂ ਬੀਬੀਆਂ ਨੂੰ ਦਸਤਾਰਾਂ ਸੇ ਆਗੇ 30 30 ਸਾਲ ਦੇ ਵਿੱਚ ਨਹੀਂ ਪਤਾ ਲੱਗਿਆ ਕਿ ਗੁਰੂ ਸਾਹਿਬ ਕੀ ਕਹਿੰਦੇ ਨੇ ਉਹਨਾਂ ਨੂੰ ਤਿੰਨ ਦੋ ਘੰਟੇ ਦੀ ਫਿਲਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਸਿੱਖਿਆ ਮਿਲ ਗਈ ਆ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਪ੍ਰਸ਼ਨ ਹਾਲ ਦੇ ਬਾਅਦ ਪਹੁੰਚਿਆ ਨੇ ਕੀ ਮਾਮਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫ ਕਿਉਂਕਿ ਕਾਰਨ ਇਹੀ ਹੈ ਕਿ ਇਹ ਫਿਲਮਾਂ ਨਾਲ ਜਿਹੜਾ ਸਿੱਖਾਂ ਦੀ ਸ਼ਖਸੀਅਤ ਨੂੰ ਬਹੁਤ ਢਾਹ ਲੱਗਦਾ ਪਿਆ ਤੁਸੀਂ ਜੇ ਚਲੋ ਮੈਂ ਤੁਹਾਡੇ ਮੂਰੇ ਆ ਆ ਗਿੱਪੀ ਗਰੇਵਾਲ ਤੁਸੀਂ ਦੇਖ ਸਕਦੇ ਆ ਆ ਗਿੱਪੀ ਗਰੇਵਾਲ ਤੇ ਦੂਜੇ ਪਾਸੇ ਇਹੀ ਗਿੱਪੀ ਗਰੇਵਾਲ ਆ ਵਾ ਤੁਹਾਨੂੰ ਲੱਗਦਾ ਕਿ ਸਿੱਖ ਕਦੇ ਇਹੋ ਜਿਹਾ ਹੋ ਸਕਦੇ ਨੇ ਇਹਨਾਂ ਨੇ ਬਾਣੇ ਦਾ ਰੂਪ ਬਗਾਰਤਾ ਜੀ ਗੱਲ ਇਹੀ ਹੈ ਕਿ ਇੱਕ ਪਾਸੇ ਇਹੀ ਗਿੱਪੀ ਗਰੇਵਾਲ ਆ ਜਿਹੜਾ ਆਪਦੇ ਗਾਣਿਆਂ 'ਚ ਬੀਬੀਆਂ ਨਚਾਉਂਦਾ ਪਿਆ ਵਾ ਤੇ ਉਹੀ ਗਿੱਪੀ ਕਰੇ ਵਾਲ ਅੱਜ ਸਿੱਖਾਂ ਦੇ ਕਿਰਦਾਰ ਨਿਭਾਉਂਦਾ ਪਿਆ ਸਾਡਾ ਵਿਰੋਧ ਇਹੀ ਆ ਕਿ ਇਹ ਜੇ ਬੰਦੇ ਸਿੱਖਾਂ ਦੇ ਕਿਰਦਾਰ ਨਿਭਾ ਨਹੀਂ ਸਕਦੇ ਤੇ ਸਿੱਖਾਂ ਤੇ ਕਦੇ ਫਿਲਮ ਹੀ ਨਹੀਂ ਬਣਨੀ ਚਾਹੀਦੀ ਸਿੱਖਾਂ ਦਾ ਇਤਿਹਾਸ ਪੜ੍ਹਨ ਦੇ ਸਿੱਖਾਂ ਕੋਲੇ ਆਪਦੇ ਗ੍ਰੰਥ ਆਪਦਾ ਇਤਿਹਾਸ ਪਿਆ ਸਿੱਖਾਂ ਕੋਲੇ ਆਪਦਾ ਕਿਤਾਬਾਂ ਪਈਆਂ ਨੇ ਤੁਸੀਂ ਉਹ ਪੜ੍ਹੋ ਜੇ ਤੁਹਾਨੂੰ ਸਾਡੇ ਕੋਲੇ ਗੁਰਧਾਮ ਨਹੀਂਗੇ ਸਾਡੇ ਕੋਲੇ ਸ਼ਹੀਦੀਆਂ ਸਥਾਨ ਨਹੀਂਗੇ ਸਾਡੇ ਕੋਲੇ ਕੁੱਪਰਹੀੜਾ ਫਤਿਹਗੜ੍ਹ ਸਾਹਿਬ ਹਰਮੰਦਰ ਸਾਹਿਬ ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ ਸਾਡੇ ਆਪਦੇ ਸਥਾਨ ਨੇ ਤੁਸੀਂ ਉੱਥੇ ਜਾ ਕੇ ਆਪਦਾ ਇਤਿਹਾਸ ਪੜੋ ਸੁਣੋ ਤੇ ਜਰੂਰ ਸਿੱਖੀ ਵਾਲ ਨੂੰ ਮੋੜ ਜੇ ਤੁਹਾਨੂੰ ਲੱਗਦਾ ਕਿ ਫਿਲਮਾਂ ਹੀ ਸਿੱਖਾਂ ਦੇ ਇਤਿਹਾਸ ਨੂੰ ਸਿੱਖਾਂ ਨੂੰ ਬਚਾ ਸਕਦੀਆਂ ਨੇਗੀਆਂ ਤੇ ਫਿਰ ਤਾਂ ਇਹ ਬਹੁਤ ਪਹਿਲਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਫਿਰ ਤਾਂ ਇਹ ਜਿੰਨੇ ਸਾਡੇ ਵੱਡੇ ਵੱਡੇ ਗੁਰਮਖ ਪਿਆਰੇ ਨੇ ਫਿਰ ਉਹ ਫਿਲਮਾਂ 'ਚ ਹੁੰਦੇ ਠੀਕ ਹੁਣ ਆਇਆ ਕੱਲੇ ਲੁਧਿਆਣੇ ਵਿੱਚ ਹੀ ਪ੍ਰਦਰਸ਼ਨ ਆ ਜਾਂ ਸਾਰੇ ਨਹੀਂ ਨਹੀਂ ਪ੍ਰਦਰਸ਼ਨ ਸਾਰੇ ਕਿਤੇ ਹੋ ਰਿਹਾ ਵਾ ਸਾਰੇ ਕਿਤੇ ਜਿੰਨੇ ਵੀ ਸਿੰਘ ਨੇਗੇ ਜਿੰਨੀਆਂ ਵੀ ਸਿੱਖ ਸਿੱਖੀਆਂ ਨੇ ਉਹ ਸਾਰੀਆਂ ਇਹਦਾ ਵਿਰੋਧ ਕਰਦੀਆਂ ਪਈਆਂ ਨੇ 90% ਸਿੱਖ ਜਿਹੜੇ ਇੰਟੈਕਚੁਅਲ ਸਿੱਖਾ ਜਿਨ੍ਹਾਂ ਨੂੰ ਪਤਾ ਰਹਿਤ ਬਾਰੇ ਪਰੰਪਰਾਵਾਦੀ ਰਵੈਤਾਂ ਬਾਰੇ ਉਹ ਸਾਰੇ ਇਸ ਫਿਲਮ ਦੇ ਵਿਰੋਧ ਦੇ ਵਿੱਚ ਨੇ ਕੁਝ ਕੁ ਸਿੱਖ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਹੁਣ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦੇ ਅਸੀਂ ਕੁਸ਼ਕ ਰੀਲਾਂ ਵਾਲੇ ਨੇ ਜਿਹੜੇ ਇਸ ਚੀਜ਼ ਦੀ ਪ੍ਰੋਮੋਸ਼ਨ ਕਰ ਰਹੇ ਨੇ ਕਿਉਂਕਿ ਉਹਨਾਂ ਦਾ ਲਾਈਕ ਵੀਊ ਦਾ ਚੱਕਰ ਹੈ ਰੀਲਾਂ ਦਾ ਤੁਹਾਨੂੰ ਵੀ ਪਤਾ ਕਿ ਰੀਲਾਂ ਦਾ ਲਾਈਕ ਵੀਊ ਦਾ ਚੱਕਰ ਹੁੰਦਾ ਔਰ ਰੀਲਾਂ ਵਾਲੇ ਕੋਸ਼ਿਸ਼ ਸਿੱਖ ਹੈਗੇ ਨੇ ਉਹ ਥੋੜਾ ਜਿਹਾ ਦੀ ਪ੍ਰਮੋਟ ਜਰੂਰ ਕਰ ਰਹੇ ਪਰ 90% ਸਿੱਖ ਜਿਹੜੇ ਸਕਾਲਰ ਨੇ ਜਿਹੜੇ ਇਤਿਹਾਸ ਬਾਰੇ ਜਾਣਦੇ ਨੇ ਰਵੈਤਾਂ ਬਾਰੇ ਜਾਣਦੇ ਨੇ ਉਹ ਸਾਰੇ ਇਸ ਫਿਲਮ ਦੇ ਵਿੱਚ ਵਿਰੋਧ ਦੇ ਵਿੱਚ ਨੇ ਸਿੰਚ ਸਾਹਿਬ ਹੁਣ ਤੁਸੀਂ ਮੰਗ ਪੱਤਰ ਦੇ ਰਹੇ ਹੋ ਕਿ ਪ੍ਰੋਟੈਸਟ ਕਰ ਰਹੇ ਹਾਂ ਅਸੀਂ ਜੀ ਫਿਲਮ ਬੰਦ ਕਰਵਾ ਰਹੇ ਹਾਂ ਦੇ ਇਹਨਾਂ ਤੇ ਪਾਚਾ ਦਰਜ ਕਰਵਾਉਣ ਵਾਸਤੇ ਧਾਰਮਿਕ ਭਾਵਨਾ ਨੂੰ ਢਕਾਉਣ ਵਾਸਤੇ ਕਿ ਜੇ ਇਹਨ ਰਹਿਤ ਦਾ ਜੋ ਇਹਨਾਂ ਨੇ ਮਜ਼ਾਕ ਡਾਇਆ ਉਹਦਾ ਪਰਚਾ ਦਰਜ ਕਰਵਾਉਣ ਦੇ ਇਹਨਾਂ ਫਿਲਮੀ ਕਲਾਕਾਰਾਂ ਦੇ ਉਹਦੇ ਵਾਸਤੇ ਇਹ ਦਰਖਾਸਤ ਦੇ ਰਹੇ ਠੀਕ ਹੈ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਹੈਗਾ ਠੀਕ ਇੱਕ ਆਪਣੀ ਅਕਾਲ ਮੂਵੀ ਰਿਲੀਜ਼ ਹੋਈ ਹੈ ਜੀ ਉਸ ਰਿਗਾਰਡਿੰਗ ਕੁਝ ਆਪਣੀਆਂ ਜਥੇਬੰਦੀਆਂ ਹੈਗੀਆਂ ਨੇ ਤੇ ਕੁਝ ਗ੍ਰੀਵੈਂਸਸ ਹੈਗੀਆਂ ਜੀ ਸੋ ਆਪਾਂ ਇਹਨਾਂ ਨਾਲੋਂ ਗੱਲਬਾਤ ਕਰਦੇ ਹਾਂ ਜੀ ਇਹ ਕਿਹੋ ਜਿਹੇ ਸਥਿਤੀਆਂ ਲੱਗੋ ਜਿਹੜੇ ਵਿਰੋਧ ਜਿਹੜੇ ਬਟਾਇਆ ਰਿਹਾ ਹੈ ਕੀ ਸੇਫਟੀ ਕੋ ਬਤਾਈਏ ਲੈ ਗਏ ਬਸ ਹਾਂ ਜੀ ਸਾਡਾ ਨਾਲ ਗੱਲਬਾਤ ਚੱਲ ਰਹੀ ਹੈ ਜੀ ਉਹਨੂੰ ਪੁੱਛ ਰਹੀ ਕਿ ਆਪਣਾ ਇਸ਼ੂ ਹੈਗਾ ਫਿਰ ਉਹਨੂੰ ਔਨ ਮੈਰਿਟ ਆਪਾਂ ਜਿਹੜਾ ਹੈਗਾ ਜੀ ਦੇ ਵਿੱਚ ਅੰਦਰ ਵੀ ਗਿਆ ਸੀ ਕਿ ਫਿਰ ਫਿਲਮ ਦੇ ਵਾਸਤੇ ਉਹ ਕਰ ਰਹੇ ਆ ਜੀ ਹੁਣੀ ਇਹਨਾਂ ਨਾਲ ਗੱਲਬਾਤ ਹੋ ਰਹੀ ਹੈ ਕਲੀਅਰ ਕਰਕੇ ਤੁਹਾਨੂੰ ਦੱਸਦਾ ਵਜੋਂ ਹੋਏਗਾ ਥੈਂਕ ਯੂ